ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel. ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ 4 ਏਕੜ ਜ਼ਮੀਨ ਵਿਕਾਊ ਹੈ ਜੀ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ ਜੀ, ਡਾਕਰ ਜ਼ਮੀਨ ਹੈ, ਨਹਿਰ ਦਾ ਪਾਣੀ ਹੈ, ਖਾਸ ਨੰਬਰ ਹੈ। ਏਰੀਆ ਜੀ ਪਿੰਡ ਡਿੱਖ, ਮੌੜ ਮੰਡੀ ਬਠਿੰਡਾ, 81461 65181 ਦੂਜਾ ਨੰਬਰ ਹੈ ਜੀ 83603 18603। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਰੇਟ ਵਗੈਰਾ ਪੁੱਛ ਕੇ, ਇਹ ਜ਼ਮੀਨ ਹੈ ਜਿਹੜੀ 4 ਏਕੜ ਪੂਰੀ ਟੌਪ ਦੀ ਜ਼ਮੀਨ ਹੈ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ। ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਜ਼ਮੀਨ ਬਾਰੇ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। ਸ਼ੋਰੂਮ ਕਿਰਾਏ ਤੇ ਦੇਣਾ ਜੀ, ਸਾਈਜ਼ ਹੈ 24 ਬਾਏ 34, 24 ਬਾਏ 34 ਗਜ਼ ਦਾ ਸ਼ੋਰੂਮ ਕਿਰਾਏ ਤੇ ਦੇਣਾ ਜੀ, ਪਿੰਡ ਮੱਤੇਬਾੜਾ ਨੇੜੇ ਸ਼ਹਿਰ ਲੁਧਿਆਣਾ। 9888088110, 9888088110 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸ਼ੋਰੂਮ ਹੈ ਜਿਹੜਾ 24 ਬਾਏ 34 ਗਜ਼ ਦਾ ਕਿਰਾਏ ਤੇ ਲੈ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਆਟਾ ਚੱਕੀ ਪੂਰਾ ਸੈੱਟ ਵਿਕਾਊ ਹੈ ਜੀ, ਪੂਰੀ ਵੀਡੀਓ ਤੁਸੀਂ ਵੀ ਦੇਖ ਸਕਦੇ ਹੋ। ਇਹਦੇ ਵਿੱਚ ਇੱਕ ਕੋਲੂ ਵੀ ਲਾਇਆ ਇਹਨਾਂ ਵੀਰਾਂ ਨੇ, ਜ਼ਿਆਦਾ ਜਾਣਕਾਰੀ ਦਿੱਤੀ ਨਹੀਂ ਜੀ। ਰੇਟ ਹੈ 5 ਲੱਖ ਰੁਪਏ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ। ਇੱਕ ਆਟਾ ਚੱਕੀ ਦਾ ਪੂਰਾ ਸੈੱਟ ਤੇ ਵਿੱਚ ਕੋਲੂ ਵੀ ਵਿਕਾਊ ਹੈ ਜੀ, 5 ਲੱਖ ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ 8437040073। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਟਾ ਚੱਕੀ ਪੂਰਾ ਸੈੱਟ ਅਤੇ ਕੋਲੂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਬਾਕੀ ਮਾਲਕ ਵੀਰ ਦੇ ਨਾਲ ਗੱਲ ਕਰਕੇ 5 ਲੱਖ ਰੁਪਏ ਰੇਟ ਰੱਖੇ ਗਏ ਜੀ। ਇਹ ਨੰਬਰ ਤੇ ਕਾਲ ਕਰਕੇ ਤੁਸੀਂ 5 ਲੱਖ ਰੁਪਏ ਦੇ ਵਿੱਚ ਕੋਲੂ ਅਤੇ ਆਟਾ ਚੱਕੀ ਜਿਹੜੀ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਜੀ 12 ਬਾਏ 6.5, ਵਧੀਆ ਬਿੱਡ ਲੱਗੇ ਨੇ, ਫੁੱਲ ਹੈਵੀ ਹੈ, ਬੇਦਾਗ ਟਾਇਰ ਨੇ ਜੀ, ਪੂਰੀ ਸਾਫ਼ ਕੰਡੀਸ਼ਨ ਦੀ ਟਰਾਲੀ ਹੈ ਜੀ। 98,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਜਗਰਾਉਂ ਹੈ ਜੀ। ਫੁੱਲ ਹੈਵੀ ਟਰਾਲੀ, ਬੇਦਾਗ ਟਾਇਰ, ਪੂਰੀ ਸਾਫ਼, 98,000 ਚ ਵਿਕਾਊ ਹੈ ਜੀ। 94632 78195 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ 12 ਬਾਏ 6.5 ਦੀ ਜਿਹੜੀ ਤੁਸੀਂ 98,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਵਧੀਆ ਬੈੱਡ ਵਗੈਰਾ ਲੱਗੇ ਹੋਏ ਨੇ, ਤੁਸੀਂ ਵੀਡੀਓ ਦੇ ਵਿੱਚ ਵੀ ਇੱਕ ਵਾਰ ਜ਼ਰੂਰ ਦੇਖ ਲਿਓ ਜੀ। ਚਾਰ ਚੁਫੇਰੋਂ ਵਧੀਆ ਤਰੀਕੇ ਦੇ ਨਾਲ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ ਜੀ।
ਟਰੈਕਟਰ ਵਿਕਾਊ ਹੈ ਜੀ, ਮੈਸੀ 241 ਟਰੈਕਟਰ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਮੈਸੀ 241 ਟਰੈਕਟਰ ਹੈ, 2012 ਮਾਡਲ ਹੈ, ਘਰ ਦੀ ਵਾਹੀ ਤੇ ਚੱਲਿਆ ਜੀ, ਨਵੇਂ ਟਾਇਰ ਨੇ, ਬਠਿੰਡਾ ਨੰਬਰ ਹੈ, ਏਰੀਆ ਜੀ ਬਠਿੰਡਾ। 3.5 ਲੱਖ ਰੁਪਏ ਰੇਟ ਰੱਖੇ ਗਏ ਜੀ ਟਰੈਕਟਰ ਦਾ। 9463105988 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ ਜੀ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਤੁਸੀਂ ਡੀਲ ਕਰ ਸਕਦੇ ਹੋ। 3.5 ਲੱਖ ਰੁਪਏ ਚ 2012 ਮਾਡਲ ਹੈ ਜੀ। ਬਾਕੀ ਇੱਕ ਵਾਰ ਵੀਡੀਓ 'ਚ ਦੇਖ ਲਿਓ, ਬਹੁਤ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਤੁਸੀਂ ਟਰੈਕਟਰ ਦੀ ਕੰਡੀਸ਼ਨ ਹੈ ਜਿਹੜੀ ਘਰ ਬੈਠੇ ਹੀ ਆਸਾਨੀ ਦੇ ਨਾਲ ਦੇਖ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਵਿਫਟ ਗੱਡੀ ਵਿਕਾਊ ਹੈ ਜੀ, ਸਵਿਫਟ ਡਿਜ਼ਾਇਰ ਗੱਡੀ ਹੈ ਜੀ, 2012 ਮਾਡਲ ਹੈ ਜੀ, ਪਾਸਿੰਗ 2032 ਤੱਕ ਹੈ ਜੀ। 2,55,000 ਰੁਪਏ ਗੱਡੀ ਦਾ ਰੇਟ ਰੱਖੇ ਗਏ ਜੀ। ਏਰੀਆ ਬਠਿੰਡਾ, ਗੱਡੀ ਪੰਜਾਬ ਨੰਬਰ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਕੋਈ ਨੁਕਸ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਇੱਕ ਹੱਥ ਚੱਲੀ ਹੋਈ ਗੱਡੀ ਹੈ ਜੀ। 9417205810, 9417205810 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਡਿਜ਼ਾਇਰ ਗੱਡੀ 2012 ਮਾਡਲ 2,55,000 ਚ ਖਰੀਦ ਸਕਦੇ ਹੋ। ਬਾਕੀ ਗੱਡੀ ਬਠਿੰਡਾ ਏਰੀਆ ਦੇ ਵਿੱਚ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਹੋਂਡਾ ਸਿਟੀ ਗੱਡੀ ਵਿਕਾਊ ਹੈ ਜੀ, ਗੱਡੀ 2010 ਮਾਡਲ ਹੈ ਜੀ, ਡਬਲ ਏਅਰ ਬੈਗ, NOC ਮਿਲ ਜੂਗੀ ਜੀ। ਏਰੀਆ ਮਾਨਸਾ, ਏਰੀਆ ਜੀ ਪਿੰਡ ਭਿੱਖੀ ਮਾਨਸਾ, ਰੇਟ 1,55,000। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। 9879911499 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹੋਂਡਾ ਸਿਟੀ ਗੱਡੀ 2010 ਮਾਡਲ 1,55,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਦੀ ਲੋਕੇਸ਼ਨ ਹੈ ਜੀ ਪਿੰਡ ਭਿੱਖੀ ਮਾਨਸਾ, ਭਿੱਖੀ ਪਿੰਡ ਮਾਨਸਾ ਦੇ ਵਿੱਚ ਇਹ ਗੱਡੀ ਖੜੀ ਹੈ। ਤੁਸੀਂ ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ 1,55,000 ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ। ਈਟੀਓਸ ਗੱਡੀ ਵਿਕਾਊ ਹੈ, ਗੱਡੀ 2012 ਮਾਡਲ ਹੈ, ਦੂਜੇ ਨਾਂ ਹੈ, 2.5 ਲੱਖ ਕਿਲੋਮੀਟਰ ਚੱਲੀ ਹੈ, ਏਰੀਆ ਜਲੰਧਰ ਆ, 3.5 ਲੱਖ ਰੁਪਏ ਰੇਟ ਰੱਖੇ ਗਏ ਜੀ। ਕਾਗਜ਼ ਵਗੈਰਾ ਤੁਹਾਨੂੰ ਪੂਰੇ ਮਿਲ ਜਾਣਗੇ। ਤੁਸੀਂ ਦੇਖ ਸਕਦੇ ਹੋ ਗੱਡੀ ਦੀ ਕੰਡੀਸ਼ਨ ਵੀਡੀਓ ਦੇ ਵਿੱਚ, ਬਾਕੀ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਹੈ, ਤੁਸੀਂ ਦੇਖ ਸਕਦੇ ਹੋ। 86990 04004, 86990 04004 ਇਸ ਨੰਬਰ ਤੇ ਫੋਨ ਕਰਕੇ ਈਟੀਓਸ ਗੱਡੀ 2012 ਮਾਡਲ 3.5 ਲੱਖ ਰੁਪਏ ਚ ਖਰੀਦ ਸਕਦੇ ਹੋ। ਗੱਡੀ ਦੀ ਲੋਕੇਸ਼ਨ ਜਲੰਧਰ ਦੀ ਹੈ, ਤੁਸੀਂ ਜਲੰਧਰ ਜਾ ਕੇ ਗੱਡੀ ਜਿਹੜੀ ਚੈੱਕ ਕਰ ਸਕਦੇ ਹੋ। 10 ਕਿੱਲੇ ਜ਼ਮੀਨ ਵਿਕਾਊ ਹੈ, ਸੂਏ ਦਾ ਪਾਣੀ ਤੇ ਇੱਕ ਮੋਟਰ ਹੈ ਜੀ। ਬਾਕੀ ਤੁਸੀਂ ਵੀਡੀਓ ਦੇਖ ਸਕਦੇ ਹੋ, ਬਰਨਾਲੇ ਏਰੀਏ ਦੀ ਜ਼ਮੀਨ ਹੈ ਜੀ, ਤਿੰਨ ਕਰਮਾਂ ਦਾ ਪੱਕਾ ਰਸਤਾ ਆਉਂਦਾ ਜੀ। ਬਰਨਾਲੇ ਵਾਲੇ ਵੀਰ ਸੰਪਰਕ ਕਰਨ।
ਆਪਣੀ ਜ਼ਮੀਨ ਆਹ ਖੂੰਜੇ ਤੋਂ ਸ਼ੁਰੂ ਹੋ ਕੇ, ਇਹ ਘਰ ਦਾ ਖੂੰਜਾ ਬਿਲਕੁਲ ਇੱਥੋਂ ਸ਼ੁਰੂ ਹੁੰਦੀ ਹੈ। ਇੱਥੋਂ ਇਹ ਸੂਏ ਦੇ ਨਾਲ ਨਾਲ ਇਹ ਸੂਆ ਬਣਿਆ ਹੋਇਆ ਪੱਕਾ।
ਤੇ ਇੱਧਰ ਨੂੰ ਜਿੱਥੇ ਇਹ ਦੇਖ ਰਹੇ ਹੋ ਤੁਸੀਂ, ਇਹ ਦੋ ਵੱਟਾਂ ਵੱਡੀਆਂ, ਇਹ ਆਹ ਵੱਟ ਤੋਂ ਲੈ ਕੇ ਸਿੱਧੀ ਇਹ ਸੂਏ ਨਾਲ ਲੱਗ ਜਾਂਦੀ ਹੈ ਵੱਟ, ਤੇ ਇੱਥੋਂ ਸਿੱਧੀ ਇਹ ਵੱਟ ਇਹ ਦਰਖਤਾਂ ਨੂੰ ਜਾਂ ਦਰਖਤਾਂ ਦੇ ਇੱਕ ਵਗ ਜਾਂਦੀ ਹੈ। ਇਹ ਦਰਖਤਾਂ ਵਾਲੇ 4 ਕਿੱਲੇ ਵਾਹਣ ਉਹ ਨੇ ਜੀ ਪਰਲੇ ਪਾਸੇ ਆਪਣਾ। ਇਹ ਇੱਧਰੋਂ ਪੱਕਾ ਰਾਹ ਉੱਥੇ ਤੱਕ ਆ ਜਾਂਦਾ, ਉਦੋਂ ਅੱਗੇ ਲੰਘ ਜਾਂਦਾ ਆਪਣੀ ਜ਼ਮੀਨ ਤੋਂ, ਤੇ ਕਿੱਲਾ ਵਾਹਣ ਦਾ ਆ ਜਾਂਦਾ। ਤੇ ਬਾਕੀ ਸਾਰੀ ਜ਼ਮੀਨ ਇੱਥੋਂ ਇੱਧਰ ਨੂੰ ਆ ਜਾਂਦੀ ਹੈ ਆਪਣੇ ਘਰ ਨੂੰ। ਇਹ ਘਰ ਵਿੱਚ ਬਣਿਆ ਹੋਇਆ ਜ਼ਮੀਨ ਦੇ। ਤੇ ਤੁਹਾਨੂੰ ਮੋਟਰ ਦਿਖਾ ਦਿੰਦੇ ਆ। ਮੋਟਰ ਇੱਧਰ ਆਪਣੀ, ਇੱਧਰੋਂ ਆਹ ਵੱਟ ਸਾਂਝੀ ਵੱਟ ਹੈ ਜੀ, ਤੇ ਇਹ ਇਹਨੂੰ ਚਲੀ ਜਾਂਦੀ ਹੈ ਲੰਬੀ ਇੱਥੇ ਤੱਕ। ਇੱਥੋਂ ਇਹ ਸੂਏ ਦੇ ਨਾਲ ਸੂਏ ਕਿੰਨੀ ਮੁੜ ਆਉਂਦੀ ਹੈ, ਤੇ ਕਿੱਲਾ ਆ ਜਾਂਦਾ, 4 ਕਿੱਲੇ ਪਰਲੇ ਪਾਸੇ, 5 ਕਿੱਲੇ ਵਾਹਣ ਆ ਜਾਂਦਾ ਆਪਣਾ। ਮੋਟਰ ਆਪਣੀ ਆ ਹੈਗੀ, ਇਹ ਮੋਟਰ ਆਪਣੀ ਇਕੱਲਾ ਟਰਾਂਸਫਾਰਮ ਹੈ, ਤੇ 6 ਕਨਾਲਾਂ ਆਹ ਮੋਟਰ ਵਾਲੇ ਵਾਹਣ ਆਪਣਾ। ਪਹੀ ਆਪਣੀ ਇੱਧਰ ਆ ਜਾਂਦੀ ਹੈ, ਪੱਕੀ ਪਹੀ ਜਮਾ ਘਰ ਨੂੰ ਆ ਰਸਤਾ ਆ ਜਾਂਦਾ। ਇੰਟਰਲੋਕ ਪਈ ਵੀ ਹੈ ਪਹੀ 'ਚ ਵਧੀਆ। ਮੋਟਰ ਆ ਹੈ ਆਪਣੀ, ਤੇ ਇਹ ਸਾਰੀ ਘਰ ਜਾਣੀ ਕਿ ਵਿੱਚ ਬਣਿਆ ਹੋਇਆ। ਇਹ ਜ਼ਮੀਨ ਆਪਣੀ ਵਧੀਆ ਜ਼ਮੀਨ ਹੈ ਝੋਨੇ ਵਾਲੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਪਲਾਟ ਆ ਜੀ ਆਪਣਾ 40 ਵਿਸਵੇ, 2 ਵਿੱਘੇ 40 ਵਿਸਵੇ ਪੂਰਾ। ਇਹਦੀ ਲੰਬਾਈ ਹੈਗੀ ਆ ਜੀ 250 ਫੁੱਟ ਤੇ ਚੌੜਾਈ ਹੈਗੀ ਆ 75 ਫੁੱਟ। ਇਹਨੂੰ ਇੱਧਰ ਦੋ ਕਰਮਾਂ ਦਾ ਰਾਹ ਲੱਗਦਾ ਜੀ ਪਿੱਛੇ ਦੀ, ਇਹ ਇਹਦੀ ਬੈਕ ਸਾਈਡ ਆ, ਦੋ ਕਰਮਾਂ ਰਾਹ ਗਾ। ਇੱਧਰ ਬਾਣ ਆ, ਜ਼ਮੀਨ ਆ ਗੁਰਦੁਆਰਾ ਸਾਹਿਬ ਦੀ, ਤੇ ਆਹ ਕੰਧ ਕੱਢੀ ਹੋਈ ਆ ਪਲਾਟ ਦੀ, ਇਹ ਬੈਕ ਸਾਈਡ ਆ ਜੀ ਇਹਦੀ। ਤੇ ਬਾਕੀ ਤੁਹਾਨੂੰ ਅੱਗੇ ਦਿਖਾ ਦਿੰਦੇ ਆ ਜੀ, ਅਗਲੀ ਸਾਈਡ ਤੇ ਸਾਈਡ ਤੋਂ ਦਿਖਾ ਦਿੰਦੇ ਆ। ਇੱਧਰ ਵੀ ਫੈਕਟਰੀ ਆ ਜੀ, ਇਹਦੇ ਪਲਾਟ ਦੇ ਆਪਣੇ ਸਾਹਮਣੇ ਫੈਕਟਰੀ ਆ, ਫੀਡ ਫੈਕਟਰੀ ਆ ਤੇ ਪੈਪ ਫੈਕਟਰੀ ਆ ਜੀ। ਤੇ ਆਹ ਆ ਗਿਆ ਜੀ ਮੇਨ ਰੋਡ, ਮੇਨ ਰੋਡ ਤੋਂ ਕਿੱਲਾ ਕੁ ਪਿੱਛੇ ਆ ਜੀ। 40 ਵਿਸਵੇ 2 ਵਿੱਘੇ ਮਤਲਬ ਪੂਰਾ ਵਧੀਆ ਪਲਾਟ ਆ ਜੀ। ਕਿਸੇ ਨੇ ਕੋਈ ਕਾਰੋਬਾਰ ਕਰਨਾ ਇੱਥੇ ਤਾਂ ਕਰ ਸਕਦਾ ਜੀ। ਹਾਂਜੀ, ਆਹ ਆ ਗਿਆ ਜੀ, ਇਹ ਆ ਗਿਆ ਜੀ ਮਲੜਵਾਲ ਰੋਡ। ਹਾਂਜੀ, ਇਹ ਕਿਹੜਾ ਹੈਗਾ ਇਹ?
ਇਹ ਬਾਗੜੀਆਂ ਰੋਡ ਹੈ, ਧੂਰੀ ਤੋਂ ਬਾਗੜੀਆਂ ਨੂੰ ਜਾਂਦਾ ਰਸਤਾ।
ਅੱਛਾ ਅੱਛਾ,
ਬਾੜਵਾਲਾ।
ਧੂਰੀ ਤੋਂ ਬਾਗੜੀਆਂ ਨੂੰ ਜਾਂਦਾ ਜੀ, ਬਾਗੜੀਆਂ ਰੋਡ ਦੇ ਉੱਪਰ ਆ ਇਹ। ਇੱਥੋਂ
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।